ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੰਤਰਗਤ ਅੱਜ ਲੁਧਿਆਣਾ ਰੂਰਲ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਲੁਧਿਆਣਾ ਰੂਰਲ ਡਾਕਟਰ ਅੰਕਰ ਗੁਪਤਾ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਫਰੀਜ਼ਿੰਗ ਆਰਡਰਸ ਚਿਪਕਾਏ ਜਾ ਰਹੇ ਆ। ਇਹ ਬੰਦੇ ਜਿਨ੍ਹਾਂ ਦੀ ਪ੍ਰਾਪਰਟੀਆਂ ਦੇ ਸਾਹਮਣੇ ਫਰੀਜ਼ਿੰਗ ਆਰਡਰ ਚਿਪਕਾਏ ਜਾ ਰਹੇ ਆ, ਇਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਅੱਜ ਅਸੀਂ ਕੁੱਲ 1 ਕਰੋੜ 13 ਲੱਖ ਰੁਪਏ ਦੀ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰਸ ਕੌਂਕੇ ਕਲਾਂ ਦੇ ਵੱਖ-ਵੱਖ ਪ੍ਰਾਪਰਟੀਆਂ ਦੇ ਉੱਪਰ ਲਗਾਏ।
ਤੇ ਇਹ ਆਉਣ ਵਾਲੇ ਦਿਨਾਂ 'ਚ ਜਿਹੜੇ ਨੋਟਿਸ ਲਗਾਏ ਆ, ਇਹ ਘਰ ਢਾਉਣ ਦੇ ਆਰਡਰ ਦੇ ਨੋਟਿਸ ਆ ਜਾਂ ਕਿਸ ਚੀਜ਼ ਦੇ ਨੋਟਿਸ ਆ?
ਨਹੀਂ ਜੀ, ਇਹਨਾਂ ਦੀ ਜਿਹੜੀ ਪ੍ਰਾਪਰਟੀ ਖਰੀਦੀ ਗਈ ਹੈ, ਇਹ ਕੰਪੀਟੈਂਟ ਅਥਾਰਟੀ ਤੋਂ ਆਰਡਰਸ ਲਏ ਗਏ ਹੈ ਕਿ ਇਹ ਜਿਹੜੀ ਪ੍ਰਾਪਰਟੀ ਹੈ ਨਸ਼ਾ ਵੇਚ ਕਰਕੇ ਨਸ਼ੇ ਦੇ ਕਾਰੋਬਾਰ 'ਚੋਂ ਖਰੀਦੀ ਗਈ ਹੈ।
ਮਤਲਬ ਪ੍ਰਾਪਰਟੀ ਅਟੈਚ ਕਰਨ ਦੇ। ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਆਪਣੇ ਇਲਾਕੇ ਦੇ ਵਿੱਚ ਇੱਦਾਂ ਦੀਆਂ ਐਕਟੀਵਿਟੀਆਂ?
ਇਸ ਤੋਂ ਪਹਿਲਾਂ ਵੀ ਜੀ ਕਈ ਕਰੋੜਾਂ ਦੀਆਂ ਪ੍ਰਾਪਰਟੀਆਂ ਨੂੰ ਅਸੀਂ ਲੁਧਿਆਣਾ ਰੂਰਲ ਦੇ ਵਿੱਚ ਫਰੀਜ਼ ਕਰਾਇਆ ਹੈ। ਵੱਖ-ਵੱਖ ਥਾਣਿਆਂ ਦੇ ਵਿੱਚ ਇਹ ਮੁਹਿੰਮ ਜਾਰੀ ਕੀਤੀ ਗਈ ਹੈ, ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾ ਰਹੀ ਹੈ ਤੇ ਕੰਜ਼ਿਊਮਰਸ ਨੂੰ ਓਟ ਸੈਂਟਰਾਂ ਦੇ ਵਿੱਚ ਤੇ ਹਸਪੀਟਲਸ ਤੋਂ ਦਵਾਈ ਵੀ ਦਵਾਈ ਜਾ ਰਹੀ ਹੈ ਤੇ ਐਡਮਿਟ ਕੀਤਾ ਜਾ ਰਿਹਾ। ਉੱਥੇ ਹੀ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਉਣ ਵਾਲਿਆਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕੀਤਾ ਜਾ ਰਿਹਾ ਹੈ।
ਜਿਹੜੇ ਸਰ ਨਸ਼ਾ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਪੰਜਾਬ ਸਰਕਾਰ ਦੀ। ਇਹ ਕੰਮ ਨੂੰ ਛੱਡ ਦਿਓ, ਅਸੀਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਸੀਂ ਤੁਹਾਡੇ ਤੇ ਐਫਆਈਆਰਸ ਵੀ ਦਰਜ ਕਰਾਂਗੇ, ਉਹਨਾਂ ਐਫਆਈਆਰਸ ਨੂੰ ਲੌਜੀਕਲ ਐਂਡ ਤੇ ਲਿਜਾ ਕੇ ਤੁਹਾਨੂੰ ਸਜ਼ਾ ਵੀ ਦਵਾਈ ਜਾਊਗੀ ਤੇ ਇਸ ਗੰਦੇ ਕਾਰੋਬਾਰ ਦੇ ਵਿੱਚੋਂ ਜਿਹੜੀ ਕਮਾਈ ਨਾਲ ਤੁਸੀਂ ਪ੍ਰਾਪਰਟੀਆਂ ਖਰੀਦੋਗੇ, ਉਹ ਵੀ ਅਟੈਚ ਕਰਾਈਆਂ ਜਾਣਗੀਆਂ ਤੇ ਉਹਨਾਂ ਨੂੰ ਵੀ ਫਰੀਜ਼ ਕੀਤਾ ਜਾਊਗਾ। ਤਾਂ ਇਸ ਕਾਰੋਬਾਰ 'ਚ ਰਹਿਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੈ, ਪਲੀਜ਼ ਇਹਨੂੰ ਛੱਡ ਦਿਓ। ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੰਤਰਗਤ ਅੱਜ ਲੁਧਿਆਣਾ ਰੂਰਲ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਲੁਧਿਆਣਾ ਰੂਰਲ ਡਾਕਟਰ ਅੰਕਰ ਗੁਪਤਾ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਫਰੀਜ਼ਿੰਗ ਆਰਡਰਸ ਚਿਪਕਾਏ ਜਾ ਰਹੇ ਆ। ਇਹ ਬੰਦੇ ਜਿਨ੍ਹਾਂ ਦੀ ਪ੍ਰਾਪਰਟੀਆਂ ਦੇ ਸਾਹਮਣੇ ਫਰੀਜ਼ਿੰਗ ਆਰਡਰ ਚਿਪਕਾਏ ਜਾ ਰਹੇ ਆ, ਇਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਅੱਜ ਅਸੀਂ ਕੁੱਲ 1 ਕਰੋੜ 13 ਲੱਖ ਰੁਪਏ ਦੀ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰਸ ਕੌਂਕੇ ਕਲਾਂ ਦੇ ਵੱਖ-ਵੱਖ ਪ੍ਰਾਪਰਟੀਆਂ ਦੇ ਉੱਪਰ ਲਗਾਏ।
ਤੇ ਇਹ ਆਉਣ ਵਾਲੇ ਦਿਨਾਂ 'ਚ ਜਿਹੜੇ ਨੋਟਿਸ ਲਗਾਏ ਆ, ਇਹ ਘਰ ਢਾਉਣ ਦੇ ਆਰਡਰ ਦੇ ਨੋਟਿਸ ਆ ਜਾਂ ਕਿਸ ਚੀਜ਼ ਦੇ ਨੋਟਿਸ ਆ?
ਨਹੀਂ ਜੀ, ਇਹਨਾਂ ਦੀ ਜਿਹੜੀ ਪ੍ਰਾਪਰਟੀ ਖਰੀਦੀ ਗਈ ਹੈ, ਇਹ ਕੰਪੀਟੈਂਟ ਅਥਾਰਟੀ ਤੋਂ ਆਰਡਰਸ ਲਏ ਗਏ ਹੈ ਕਿ ਇਹ ਜਿਹੜੀ ਪ੍ਰਾਪਰਟੀ ਹੈ ਨਸ਼ਾ ਵੇਚ ਕਰਕੇ ਨਸ਼ੇ ਦੇ ਕਾਰੋਬਾਰ 'ਚੋਂ ਖਰੀਦੀ ਗਈ ਹੈ।
ਮਤਲਬ ਪ੍ਰਾਪਰਟੀ ਅਟੈਚ ਕਰਨ ਦੇ।
ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਆਪਣੇ ਇਲਾਕੇ ਦੇ ਵਿੱਚ ਇਦਾਂ ਦੀਆਂ ਐਕਟੀਵਿਟੀਆਂ?
ਇਸ ਤੋਂ ਪਹਿਲਾਂ ਵੀ ਜੀ ਕਈ ਕਰੋੜਾਂ ਦੀਆਂ ਪ੍ਰਾਪਰਟੀਆਂ ਨੂੰ ਅਸੀਂ ਲੁਧਿਆਣਾ ਰੂਰਲ ਦੇ ਵਿੱਚ ਫਰੀਜ਼ ਕਰਾਇਆ ਹੈ। ਵੱਖ-ਵੱਖ ਥਾਣਿਆਂ ਦੇ ਵਿੱਚ ਇਹ ਮੁਹਿੰਮ ਜਾਰੀ ਕੀਤੀ ਗਈ ਹੈ, ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ FIR ਦਰਜ ਕੀਤੀ ਜਾ ਰਹੀ ਹੈ ਤੇ ਕੰਜ਼ਿਊਮਰਸ ਨੂੰ ਓਟ ਸੈਂਟਰਾਂ ਦੇ ਵਿੱਚ ਤੇ ਹਸਪੀਟਲਸ ਤੋਂ ਦਵਾਈ ਵੀ ਦਵਾਈ ਜਾ ਰਹੀ ਹੈ ਤੇ ਐਡਮਿਟ ਕੀਤਾ ਜਾ ਰਿਹਾ। ਉੱਥੇ ਹੀ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਉਣ ਵਾਲਿਆਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕੀਤਾ ਜਾ ਰਿਹਾ ਹੈ।
ਜਿਹੜੇ ਸਰ ਨਸ਼ਾ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਪੰਜਾਬ ਸਰਕਾਰ ਦੀ ਜੀ। ਇਹ ਕੰਮ ਨੂੰ ਛੱਡ ਦਿਓ, ਅਸੀਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਸੀਂ ਤੁਹਾਡੇ ਤੇ FIRs ਵੀ ਦਰਜ ਕਰਾਂਗੇ। ਉਹਨਾਂ FIRs ਨੂੰ ਲੌਜੀਕਲ ਐਂਡ ਤੇ ਲਿਜਾ ਕੇ ਤੁਹਾਨੂੰ ਸਜ਼ਾ ਵੀ ਦਵਾਈ ਜਾਊਗੀ ਤੇ ਇਸ ਗੰਦੇ ਕਾਰੋਬਾਰ ਦੇ ਵਿੱਚੋਂ ਜਿਹੜੀ ਕਮਾਈ ਨਾਲ ਤੁਸੀਂ ਪ੍ਰਾਪਰਟੀਆਂ ਖਰੀਦੋਗੇ, ਉਹ ਵੀ ਅਟੈਚ ਕਰਾਈਆਂ ਜਾਣਗੀਆਂ ਤੇ ਉਹਨਾਂ ਨੂੰ ਵੀ ਫਰੀਜ਼ ਕੀਤਾ ਜਾਊਗਾ। ਤਾਂ ਇਸ ਕਾਰੋਬਾਰ 'ਚ ਰਹਿਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੈ, ਪਲੀਜ਼ ਇਹਨੂੰ ਛੱਡ ਦਿਓ।
ਠੀਕ ਠੀਕ ਹੈ।